ਅਮਰੀਕਨ ਸਕਾਲਰ ਡੈਨੀਅਲ ਪੈਟਰਿਕ ਦਾ ਕਥਨ ਹੈ, "You are entitled to have your opinion, but not your own facts." ਜੇ ਪੰਜਾਬੀ 'ਚ ਕਹਿਣਾ ਹੋਵੇ ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਆਪਣੀ ਰਾਏ ਰੱਖਣ ਦੇ ਹੱਕਦਾਰ ਹੋ, ਪਰ ਤੁਸੀਂ ਆਪਣੇ ਤੱਥ ਨਹੀਂ ਘੜ ਸਕਦੇ। ਜਦੋਂ ਸਾਡੇ ਕੋਲ ਤੱਥ ਜਾਂ ਅੰਕੜੇ ਨਹੀਂ ਹੁੰਦੇ ਜਾਂ ਹੁੰਦਿਆਂ ਸੁੰਦਿਆਂ ਵੀ ਅਸੀਂ ਉਹਨਾਂ ਨੂੰ ਅੱਖੋਂ ਲਾਂਭੇ ਕਰ ਦਿੰਦੇ ਹਾਂ, ਤਾਂ ਉਦੋਂ ਸਿਰਫ ਰਾਏ ਬਚਦੀ ਹੈ। ਜੇ ਰਾਏ ਤੱਥਾਂ ਜਾਂ ਹਕੀਕਤ ਦੇ ਆਧਾਰਿਤ ਹੋਵੇ ਤਾਂ ਠੀਕ ਹੈ, ਪਰ ਜੇ ਰਾਏ ਨੂੰ ਸਿਰਫ ਸਿਆਸੀ ਪੁੱਠ ਦੇ ਦਿੱਤੀ ਜਾਵੇ ਤਾਂ ਫਿਰ ਪਿੱਛੇ ਸਿਰਫ ਧੁੰਦੂਕਾਰਾ ਹੀ ਬਚਦਾ ਹੈ, ਜਿਹੜਾ ਕਈ ਕਿਸਮ ਦੇ ਭਰਮ ਸਿਰਜਦਾ ਹੈ। ਇਹ ਭਰਮ ਸਿਆਸੀ ਜਮਾਤਾਂ ਨੂੰ ਵਾਹਵਾ ਸੂਤ ਬੈਠਦੇ ਹਨ। ਇਹਨਾਂ ਭਰਮਾਂ ਤੇ ਮਿਹਣਿਆਂ ਪੜਮੇਹਣਿਆਂ ਦੀ ਚਾਂਦਮਾਰੀ ਹੁੰਦੀ ਹੈ ਤੇ ਅਸਲ ਗੱਲ ਇਸ ਰੌਲੇ ਗੋਲੇ 'ਚ ਕਿਤੇ ਗਵਾਚ ਜਾਂਦੀ ਹੈ। ਸਾਰੰਸ਼ ਦਾ ਅੱਜ ਦਾ ਐਪੀਸੋਡ ਆਪਾਂ ਕੁਝ ਸਵਾਲਾਂ ਤੋਂ ਸ਼ੁਰੂ ਕਰਦੇ ਹਾਂ। ਕੀ ਪੰਜਾਬ 'ਚ ਸਿੱਖਾਂ ਦੀ ਗਿਣਤੀ ਘਟ ਰਹੀ ਹੈ? ਜੇ ਸੱਚ ਹੈ ਤਾਂ ਕੀ ਭਾਰਤ ਵਿੱਚ ਵੀ ਸਿੱਖਾਂ ਦੀ ਗਿਣਤੀ ਘਟ ਰਹੀ ਹੈ? ਕੀ ਇਸ ਨਾਲ ਸੰਬੰਧਿਤ ਅੰਕੜੇ ਸਾਡੇ ਕੋਲ ਮੌਜੂਦ ਹਨ? ਤੇ ਇੱਕ ਹੋਰ ਸਵਾਲ ਕਿ ਕੀ ਤੁਸੀਂ ਜਾਣਦੇ ਹੋ ਕਿ ਭਾਰਤ ਵਿੱਚ ਸਭ ਤੋਂ ਵੱਧ ਖੁਸ਼ਹਾਲ ਲੋਕ ਕਿਸ ਧਰਮ ਦੇ ਹਨ? ਆਖਰੀ ਸਵਾਲ ਤੇ ਜਰਾ ਗੌਰ ਫਰਮਾਇਆ ਜੇ, ਕਿਉਂਕਿ ਇਸ ਦਾ ਜਵਾਬ ਆਪਾਂ ਇਸ ਐਪੀਸੋਡ ਦੇ ਅਖੀਰ ਤੇ ਦੇਵਾਂਗੇ। ਹੁਣ ਪਹਿਲੇ ਸਵਾਲ ਵੱਲ ਪਰਤਦੇ ਹਾਂ। ਕੀ ਸਿੱਖਾਂ ਦੀ ਪੰਜਾਬ ਵਿੱਚ ਗਿਣਤੀ ਘਟ ਰਹੀ ਹੈ? ਜਨਸੰਖਿਆ ਦੀ ਗਿਣਤੀ ਦੇ ਅੰਕੜੇ ਮਰਦਮਸ਼ੁਮਾਰੀ ਤੋਂ ਆਉਂਦੇ ਹਨ ਤੇ ਆਖਰੀ ਮਰਦਮਸ਼ੁਮਾਰੀ ਦੋ ਹਜ਼ਾਰ ਗਿਆਰਾਂ 'ਚ ਹੋਈ ਸੀ। ਉਸ ਤੋਂ ਬਾਅਦ ਦੋ ਹਜ਼ਾਰ ਇੱਕੀ 'ਚ ਹੋਣੀ ਸੀ, ਜੋ ਕੋਵਿਡ ਕਰਕੇ ਅੱਗੇ ਪਾ ਦਿੱਤੀ ਗਈ। ਮਰਦਮਸ਼ੁਮਾਰੀ ਦੇ ਪਿਛਲੇ ਡੇਢ ਸੌ ਸਾਲਾਂ ਦੇ ਇਤਿਹਾਸ 'ਚ ਇਹ ਦੂਸਰੀ ਵਾਰ ਹੋਇਆ ਹੈ ਕਿ ਇਹ ਮਰਦਮਸ਼ੁਮਾਰੀ ਨਹੀਂ ਹੋ ਸਕੀ ਤੇ ਇਸ ਦੇ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਹੋਣ ਦੇ ਆਸਾਰ ਵੀ ਘੱਟ ਹੀ ਜਾਪਦੇ ਹਨ। ਇਸ ਦਾ ਮਤਲਬ ਹੈ ਕਿ ਅਸੀਂ ਦੋ ਹਜ਼ਾਰ ਗਿਆਰਾਂ ਦੇ ਅੰਕੜਿਆਂ ਨੂੰ ਆਧਾਰ ਮੰਨ ਕੇ ਪਿਛਲੇ ਦਹਾਕੇ ਦੀ ਆਬਾਦੀ ਬਾਰੇ ਸਾਡੇ ਕੋਲ ਅਨੁਮਾਨਿਤ ਅੰਕੜੇ ਹਨ। ਪੰਜਾਬ ਸਰਕਾਰ ਦੇ ਮੁਤਾਬਕ ਪੰਜਾਬ ਦੀ ਜਨਸੰਖਿਆ ਪਿਛਲੇ ਦਸਾਂ ਸਾਲਾਂ 'ਚ ਕੋਈ ਅਠੱਤੀ ਲੱਖ ਵਧੀ ਹੈ ਤੇ ਉਸ ਤੋਂ ਪਿਛਲੇ ਦਸਾਂ ਸਾਲਾਂ 'ਚ ਇਹ ਵਾਧੇ ਦਾ ਅੰਕੜਾ ਕੋਈ ਚੌਂਤੀ ਲੱਖ ਸੀ। ਪਿਛਲੇ ਦਹਾਕੇ ਦੀ ਆਬਾਦੀ ਦਾ ਧਰਮ ਆਧਾਰਿਤ ਵਰਗੀਕਰਨ ਉਪਲਬਧ ਨਹੀਂ ਹੈ, ਪਰ ਇਹ ਸੰਭਵ ਨਹੀਂ ਹੈ ਕਿ ਪੰਜਾਬ ਦੀ ਕੁੱਲ ਆਬਾਦੀ 'ਚ ਵਾਧਾ ਹੋਇਆ ਹੋਵੇ ਤੇ ਉਸ ਦੇ ਸਭ ਤੋਂ ਵੱਡੇ ਧਰਮ ਦੇ ਲੋਕਾਂ ਦੀ ਆਬਾਦੀ ਘਟੀ ਹੋਵੇ। ਦੂਸਰਾ ਸਵਾਲ ਕਿ ਕੀ ਪੰਜਾਬ 'ਚ ਸਿੱਖਾਂ ਦੀ ਆਬਾਦੀ ਉਸੇ ਰਫ਼ਤਾਰ ਨਾਲ ਵਧੀ ਹੈ ਜਿਸ ਨਾਲ ਪਿਛਲੇ ਦਹਾਕੇ 'ਚ ਵਧੀ ਸੀ? ਇਹਦਾ ਜਵਾਬ ਲੱਭਣ ਲਈ ਦੇਖਣਾ ਹੋਵੇਗਾ ਕਿ ਪੰਜਾਬ ਵਿੱਚ ਸਮੁੱਚੇ ਤੌਰ ਉੱਤੇ ਆਬਾਦੀ 'ਚ ਵਾਧੇ ਦੀ ਰਫ਼ਤਾਰ ਘਟੀ ਹੈ। ਇਸ ਦੇ ਮੁੱਖ ਕਾਰਨ ਪੰਜਾਬ ਅਤੇ ਇਸ ਦੇ ਲੋਕਾਂ ਦੀ ਖੁਸ਼ਹਾਲੀ ਹੈ। ਖੁਸ਼ਹਾਲੀ ਅਤੇ ਜਨਮ ਦਰ ਘਟਣ ਦਾ ਆਪਸ ਵਿੱਚ ਸਿੱਧਾ ਸੰਬੰਧ ਹੈ। ਪੜ੍ਹਾਈ, ਔਰਤਾਂ ਦੀ ਕੰਮਕਾਜ ਵਿੱਚ ਹਿੱਸੇਦਾਰੀ, ਬਿਹਤਰ ਡਾਕਟਰੀ ਸਹੂਲਤਾਂ ਤੱਕ ਪਹੁੰਚ ਹੋਰ ਕਾਰਨ ਹਨ ਜਿਸ ਦੇ ਕਾਰਨ ਆਬਾਦੀ ਵਧਣ ਦੀ ਦਰ ਘਟਦੀ ਹੈ। ਜਿੰਨੇ ਸਾਲ ਕੋਈ ਲੜਕੀ ਜਾਂ ਔਰਤ ਸਕੂਲ, ਕਾਲਜ ਜਾਂ ਯੂਨੀਵਰਸਿਟੀ ਵਿੱਚ ਵੱਧ ਲਗਾਏਗੀ, ਉਸ ਦਾ ਫਰਟੀਲਿਟੀ ਰੇਟ ਜਾਂ ਪ੍ਰਜਨਨ ਦਰ, ਜੋ ਕਿ ਔਰਤ ਦੀ ਆਪਣੀ ਰੀਪਰੋਡਕਟਿਵ ਉਮਰ 'ਚ ਬੱਚੇ ਪੈਦਾ ਕਰਨ ਦੀ ਦਰ ਹੈ, ਉਹ ਘਟਦੀ ਜਾਵੇਗੀ।
ਪਿਛਲੇ ਦਸਾਂ ਸਾਲਾਂ ਦੇ ਅੰਕੜੇ ਦੱਸਦੇ ਹਨ ਕਿ ਪੰਜਾਬ ਵਿੱਚ ਸਾਰੇ ਵੱਡੇ ਧਰਮਾਂ 'ਚ ਪ੍ਰਜਨਨ ਦਰ ਘਟੀ ਹੈ। ਮਸਲਨ ਨੈਸ਼ਨਲ ਫੈਮਿਲੀ ਹੈਲਥ ਸਰਵੇ ਮੁਤਾਬਕ ਪੰਜਾਬ ਦੇ ਦੋ ਵੱਡੇ ਧਰਮ ਜੋ ਜਨਸੰਖਿਆ ਦਾ ਪਚਾਨਵੇਂ ਫੀਸਦੀ ਹਨ, ਇਸ ਵਿੱਚ ਇਹ ਦਰ ਇੱਕ ਅਸ਼ਾਰੀਆ ਸੱਤ ਫੀਸਦੀ ਹੈ ਤੇ ਦੂਜੇ ਦੋਵੇਂ ਧਰਮ ਮੁਕਾਬਲਤਨ ਇੰਨੇ ਛੋਟੇ ਹਨ ਕਿ ਉਹਨਾਂ 'ਚ ਮਾਮੂਲੀ ਫਰਕ ਨਾਲ ਵਾਧਾ ਵੀ ਵਸੋਂ ਦੇ ਅਨੁਪਾਤ 'ਚ ਬਹੁਤੀ ਵੱਡੀ ਤਬਦੀਲੀ ਨਹੀਂ ਲਿਆਏਗਾ। ਇਸ ਦਾ ਨਤੀਜਾ ਇਹ ਹੈ ਕਿ ਪੰਜਾਬ ਵਿੱਚ ਸਮੁੱਚੇ ਤੌਰ ਤੇ ਜਨਸੰਖਿਆ ਵਧਣ ਦੀ ਰਫ਼ਤਾਰ ਘਟੀ ਹੈ ਤੇ ਇਹ ਪੰਜਾਬ ਦੇ ਦੋਵਾਂ ਵੱਡੇ ਧਰਮਾਂ ਜੋ ਕਿ ਸਿੱਖ ਅਤੇ ਹਿੰਦੂ ਹਨ ਬਾਰੇ ਵੀ ਸੱਚ ਹੈ। ਕੀ ਭਾਰਤ ਵਿੱਚ ਸਿੱਖਾਂ ਦੀ ਜਨਸੰਖਿਆ ਘਟ ਰਹੀ ਹੈ? ਇਹਦਾ ਜਵਾਬ ਵੀ ਨਾ ਵਿੱਚ ਹੀ ਹੈ। ਪੰਜਾਬੋਂ ਬਾਹਰ ਹਿੰਦੁਸਤਾਨ 'ਚ ਕੋਈ ਅਠਤਾਲੀ ਲੱਖ ਸਿੱਖ ਵਸਦੇ ਹਨ। ਦੋ ਹਜ਼ਾਰ ਇੱਕ ਤੱਕ ਸਿੱਖ ਹਿੰਦੁਸਤਾਨ ਦੀ ਕੁੱਲ ਜਨਸੰਖਿਆ ਦੇ ਇੱਕ ਅਸ਼ਾਰੀਆ ਨੌ ਫੀਸਦੀ ਰਹੇ ਸਨ, ਪਰ ਇਸ ਤੋਂ ਬਾਅਦ ਇਸ ਅਨੁਪਾਤ ਵਿੱਚ ਕਮੀ ਆਉਂਦੀ ਹੈ ਅਤੇ ਇਸ ਦੇ ਦੋ ਵੱਡੇ ਕਾਰਨ ਸਿੱਖਾਂ ਵਿੱਚ ਜਨਮ ਦਰ ਦਾ ਘਟਣਾ ਅਤੇ ਪ੍ਰਵਾਸ ਹਨ। ਦੋ ਹਜ਼ਾਰ ਗਿਆਰਾਂ 'ਚ ਇਹ ਇੱਕ ਅਸ਼ਾਰੀਆ ਸੱਤ ਫੀਸਦੀ ਸੀ, ਜਿਹਦੇ ਆਧਾਰ ਤੇ ਕਿਹਾ ਜਾ ਸਕਦਾ ਹੈ ਕਿ ਸਿੱਖਾਂ ਦੀ ਹਿੰਦੁਸਤਾਨ 'ਚ ਗਿਣਤੀ ਤਾਂ ਵਧੀ ਹੈ, ਪਰ ਉਹਨਾਂ ਦੇ ਜਨਸੰਖਿਆ ਦੇ ਅਨੁਪਾਤ 'ਚ ਮਾਮੂਲੀ ਕਮੀ ਆਈ ਹੈ। ਹੁਣ ਇਹ ਸਵਾਲ ਪੈਦਾ ਹੁੰਦਾ ਹੈ ਕਿ ਪੰਜਾਬ 'ਚ ਜੇ ਦੋਵੇਂ ਵੱਡੇ ਧਰਮਾਂ ਦਾ ਪ੍ਰਜਨਨ ਦਰ ਲਗਭਗ ਬਰਾਬਰ ਹੈ, ਤਾਂ ਕੀ ਇਹ ਸੰਭਵ ਹੈ ਕਿ ਪੰਜਾਬ ਦੀ ਜਨਸੰਖਿਆ 'ਚ ਧਰਮ ਆਧਾਰਿਤ ਅਨੁਪਾਤ 'ਚ ਬਹੁਤ ਵੱਡੀ ਤਬਦੀਲੀ ਆ ਜਾਵੇ? ਇਸ ਸਵਾਲ ਦੇ ਜਵਾਬ ਲਈ ਸਾਨੂੰ ਪੰਜਾਬ ਦੇ ਨਾਲ-ਨਾਲ ਕੁਝ ਹੋਰ ਮੁਲਕਾਂ 'ਚ ਸਿੱਖਾਂ ਦੀ ਜਨਸੰਖਿਆ ਨੂੰ ਵੀ ਦੇਖਣਾ ਹੋਵੇਗਾ, ਕਿਉਂਕਿ ਇਕੱਲੇ ਪੰਜਾਬ ਦੇ ਅੰਕੜਿਆਂ ਨੂੰ ਦੇਖਣਾ ਸਿਰਫ ਅੱਧੀ ਤਸਵੀਰ ਦੇਖ ਕੇ ਪੂਰਾ ਨਤੀਜਾ ਕੱਢਣ ਦੇ ਬਰਾਬਰ ਹੋਵੇਗਾ। ਇਹ ਅੰਕੜੇ ਗੌਰ ਕਰਨ ਯੋਗ ਹਨ। ਮਸਲਨ ਬਰਤਾਨੀਆ 'ਚ ਸਿੱਖ ਆਬਾਦੀ ਪਿਛਲੇ ਇੱਕ ਦਹਾਕੇ ਚੌਵੀ ਫੀਸਦੀ ਵਧੀ ਹੈ। ਕੈਨੇਡਾ 'ਚ ਸਿੱਖਾਂ ਦੀ ਆਬਾਦੀ ਪਿਛਲੇ ਵੀਹ ਸਾਲ 'ਚ ਦੁੱਗਣੀ ਤੋਂ ਵੀ ਜ਼ਿਆਦਾ ਵਧੀ ਹੈ ਅਤੇ ਕੁੱਲ ਮੁਲਕ ਦੀ ਵਸੋਂ 'ਚ ਅਨੁਪਾਤ ਦੇ ਹਿਸਾਬ ਨਾਲ ਸਿੱਖ ਕੈਨੇਡਾ 'ਚ ਭਾਰਤ ਤੋਂ ਵੀ ਵੱਡਾ ਵਰਗ ਹੈ। ਆਸਟ੍ਰੇਲੀਆ 'ਚ ਸਿੱਖ ਆਬਾਦੀ ਪਿਛਲੇ ਦਸਾਂ ਸਾਲਾਂ 'ਚ ਕੋਈ ਤਿੰਨ ਗੁਣਾ ਵਧੀ ਹੈ। ਅਮਰੀਕਾ ਵਿੱਚ ਕਿਉਂਕਿ ਧਰਮ ਆਧਾਰਿਤ ਅੰਕੜੇ ਮੌਜੂਦ ਨਹੀਂ ਹਨ, ਪਰ ਕੁਝ ਸੋਮਿਆਂ ਮੁਤਾਬਕ ਇਹ ਅੰਕੜਾ ਕੋਈ ਪੰਜ ਲੱਖ ਦੇ ਕਰੀਬ ਹੈ। ਇਸ ਸਭ ਕਾਸੇ ਤੋਂ ਇਹ ਨਤੀਜਾ ਕੱਢਿਆ ਜਾ ਸਕਦਾ ਹੈ ਕਿ ਨਾ ਤਾਂ ਪੰਜਾਬ ਵਿੱਚ ਸਿੱਖਾਂ ਦੀ ਗਿਣਤੀ ਘਟ ਰਹੀ ਹੈ ਤੇ ਨਾ ਹੀ ਹਿੰਦੁਸਤਾਨ 'ਚ। ਹਾਂ, ਪ੍ਰਵਾਸ ਇੱਕ ਐਸੀ ਕੁਦਰਤੀ ਪ੍ਰਕਿਰਿਆ ਹੈ ਜਿਸ ਦੇ ਦੋਵੇਂ ਮੁਹਾਜ਼ ਪੰਜਾਬ ਵਿੱਚ ਪੂਰੇ ਜੋਸ਼ੋ ਖਰੋਸ਼ ਨਾਲ ਖੁੱਲੇ ਹੋਏ ਹਨ ਤੇ ਇਸ ਨੇ ਪੰਜਾਬ 'ਚ ਵਸੋਂ ਦੇ ਅਨੁਪਾਤ ਨੂੰ ਪ੍ਰਭਾਵਿਤ ਕਰਨਾ ਹੈ। ਪੰਜਾਬ ਤੋਂ ਚੰਗੇਰੀ ਜ਼ਿੰਦਗੀ ਦੀ ਲਿਲਕ ਨੌਜਵਾਨਾਂ ਨੂੰ ਪੱਛਮੀ ਮੁਲਕਾਂ ਵੱਲ ਪ੍ਰਵਾਸ ਲਈ ਪ੍ਰੇਰ ਰਹੀ ਹੈ ਤੇ ਇਸ ਪ੍ਰਵਾਸ ਕਾਰਨ ਪੈਦਾ ਹੋਇਆ ਖੱਪਾ ਯੂਪੀ, ਬਿਹਾਰ ਤੇ ਹੋਰਨਾਂ ਸੂਬਿਆਂ ਤੋਂ ਲੇਬਰ ਆ ਕੇ ਪੂਰ ਰਹੀ ਹੈ। ਪੰਜਾਬ ਇਸ ਨਾਲ ਦੋ ਚਾਰ ਹੋਣ ਵਾਲਾ ਇਕੱਲਾ ਸੂਬਾ ਨਹੀਂ ਹੈ। ਗੁਜਰਾਤ, ਤਾਮਿਲਨਾਡੂ ਅਤੇ ਮਹਾਰਾਸ਼ਟਰ ਵਰਗੇ ਸੂਬੇ ਜਿੱਥੇ ਇੰਡਸਟਰੀ ਵੱਧ ਵਿਕਸਿਤ ਅਵਸਥਾ ਵਿੱਚ ਹੈ, ਉੱਥੇ ਵੀ ਲੇਬਰ ਸਪਲਾਈ ਇਹਨਾਂ ਸੂਬਿਆਂ 'ਚੋਂ ਆਏ ਪ੍ਰਵਾਸੀਆਂ ਵੱਲੋਂ ਹੀ ਕੀਤੀ ਜਾਂਦੀ ਹੈ। ਜੇ ਇਸ ਬਾਰੇ ਕੁਝ ਹੋਰ ਅੰਕੜੇ ਚਾਹੀਦੇ ਹੋਣ ਤਾਂ ਤੁਸੀਂ ਸਾਰੰਸ਼ ਦਾ ਪਹਿਲਾ ਐਪੀਸੋਡ ਦੇਖ ਸਕਦੇ ਹੋ, ਜੋ ਕਿ ਪੰਜਾਬ 'ਚ ਹੋ ਰਹੇ ਪ੍ਰਵਾਸ ਦੀ ਗੱਲ ਵਿਸਤਾਰ ਵਿੱਚ ਕਰਦਾ ਹੈ।
ਤੇ ਹੁਣ ਇਸ ਐਪੀਸੋਡ ਦੇ ਆਖਰੀ ਸਵਾਲ ਵੱਲ ਪਰਤਦੇ ਹਾਂ, ਜਿਹੜਾ ਕਿ ਸ਼ੁਰੂ 'ਚ ਮੈਂ ਪੁੱਛਿਆ ਸੀ, ਕੀ ਤੁਹਾਨੂੰ ਪਤਾ ਹੈ ਕਿ ਭਾਰਤ ਵਿੱਚ ਸਭ ਤੋਂ ਵੱਧ ਖੁਸ਼ਹਾਲ ਲੋਕ ਕਿਸ ਧਰਮ ਦੇ ਹਨ? ਇਸ ਬਾਰੇ ਪਿਊ ਰਿਸਰਚ, ਜੋ ਕਿ ਇੱਕ ਵਕਾਰੀ ਅੰਤਰਰਾਸ਼ਟਰੀ ਅਦਾਰਾ ਹੈ ਤੇ ਜਨਸੰਖਿਆ ਬਾਰੇ ਅੰਤਰਰਾਸ਼ਟਰੀ ਪੱਧਰ ਤੇ ਸਰਵੇ ਕਰਵਾਉਂਦਾ ਰਹਿੰਦਾ ਹੈ, ਉਸ ਦੀ ਰਿਪੋਰਟ ਗੌਲਣਯੋਗ ਹੈ। ਇਸ ਦਾ ਲਿੰਕ ਹੇਠਾਂ ਡਿਸਕ੍ਰਿਪਸ਼ਨ ਵਿੱਚ ਦਿੱਤਾ ਗਿਆ ਹੈ। ਇਸ ਮੁਤਾਬਕ ਕਰਵਾਏ ਸਰਵੇ 'ਚ ਕੁਝ ਮਾਪਦੰਡਾਂ ਦੇ ਆਧਾਰ ਤੇ ਇਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਗੱਲ ਜਦੋਂ ਖੁਸ਼ਹਾਲੀ ਤੇ ਆਉਂਦੀ ਹੈ ਤਾਂ ਭਾਰਤ ਵਿੱਚ ਕਿਸ ਧਰਮ ਦੇ ਲੋਕ ਸਭ ਤੋਂ ਵੱਧ ਖੁਸ਼ਹਾਲ ਹਨ। ਇਸ ਸਰਵੇ ਮੁਤਾਬਕ ਧਰਮ ਦੇ ਆਧਾਰ ਤੇ ਸਿੱਖ ਹਿੰਦੁਸਤਾਨ ਵਿੱਚ ਸਭ ਤੋਂ ਵੱਧ ਖੁਸ਼ਹਾਲ ਵਰਗ ਹੈ। ਇਸ ਨੂੰ ਸੌਖੇ ਤਰੀਕੇ ਨਾਲ ਸਮਝਣ ਲਈ ਜੇ ਅਸੀਂ ਭਾਰਤ ਦੀ ਜਨਸੰਖਿਆ ਨੂੰ ਖੁਸ਼ਹਾਲੀ ਦੇ ਆਧਾਰ ਤੇ ਪੰਜ ਬਰਾਬਰ ਵਰਗਾਂ 'ਚ ਵੰਡ ਦਈਏ ਤਾਂ ਸਿੱਖ ਧਰਮ ਦੇ ਸੱਠ ਫੀਸਦੀ ਲੋਕ ਭਾਰਤ ਦੇ ਉੱਪਰਲੇ ਵੀਹ ਫੀਸਦੀ ਸਭ ਤੋਂ ਵੱਧ ਖੁਸ਼ਹਾਲ ਲੋਕਾਂ ਸ਼ੁਮਾਰ ਹੁੰਦੇ ਹਨ। ਔਰ ਇਹ ਸਰਵੇ ਸਾਰੇ ਮੁਲਕ ਦਾ ਹੈ, ਨਾ ਕਿ ਸਿਰਫ ਪੰਜਾਬ ਦਾ। ਤੇ ਇਹ ਫਰਕ ਕੋਈ ਛੋਟਾ-ਮੋਟਾ ਫਰਕ ਨਹੀਂ ਹੈ। ਇਸ ਤੋਂ ਬਾਅਦ ਜੋ ਖੁਸ਼ਹਾਲੀ ਵਜੋਂ ਅਗਲਾ ਵਰਗ ਹੈ ਉਹ ਕ੍ਰਿਸਚੀਅਨ ਹਨ, ਜੋ ਕਿ ਛੱਬੀ ਫੀਸਦੀ ਹਨ ਤੇ ਹਿੰਦੂ ਤੇ ਮੁਸਲਮਾਨ ਦੋਵੇਂ ਉੱਨੀ ਫੀਸਦੀ, ਮਤਲਬ ਉਸ ਵਰਗ 'ਚ ਹਿੱਸੇਦਾਰੀ ਦੇ ਤੌਰ ਤੇ ਸਿੱਖਾਂ ਤੋਂ ਤੀਜੇ ਹਿੱਸੇ ਤੋਂ ਵੀ ਘੱਟ। ਇਹ ਅੰਕੜਾ ਇਸ ਲਈ ਵੀ ਮਹੱਤਵਪੂਰਨ ਹੈ ਕਿ ਉੱਨੀ ਸੌ ਸੰਤਾਲੀ ਵਿੱਚ ਮੁਲਕ ਦੀ ਵੰਡ ਦਾ ਸਭ ਤੋਂ ਵੱਡਾ ਖਮਿਆਜਾ ਸਿੱਖ ਕਮਿਊਨਿਟੀ ਨੇ ਹੀ ਭੁਗਤਿਆ ਸੀ, ਜਿੱਥੇ ਉਹ ਆਪਣੇ ਘਰ-ਬਾਰ, ਜ਼ਮੀਨ ਜਾਇਦਾਦਾਂ ਅਤੇ ਕਾਰੋਬਾਰ ਲਹਿੰਦੇ ਪੰਜਾਬ 'ਚ ਛੱਡ ਆਏ ਸਨ। ਸਿੱਖ ਧਰਮ ਦੀ ਇਸ ਖੁਸ਼ਹਾਲੀ ਦਾ ਕਾਰਨ ਕੀ ਹੈ? ਇਸ ਦਾ ਸਭ ਤੋਂ ਵੱਡਾ ਕਾਰਨ ਸਿੱਖਿਆ ਹੈ। ਇਸੇ ਸਰਵੇ ਦੇ ਮੁਤਾਬਕ ਸਿੱਖ ਧਰਮ 'ਚ ਐਸੇ ਲੋਕਾਂ ਦੀ ਗਿਣਤੀ ਜੋ ਦਸ ਵਰ੍ਹਿਆਂ ਤੋਂ ਵੱਧ ਸਾਲ ਸਕੂਲ ਵਿੱਚ ਬਿਤਾਉਂਦੇ ਹਨ, ਬਾਕੀ ਧਰਮਾਂ ਦੇ ਮੁਕਾਬਲੇ ਸਭ ਤੋਂ ਵੱਧ ਹੈ। ਇਹਦੇ ਹੋਰ ਕਾਰਨ ਲੱਭਣੇ ਹੋਣ ਤੇ ਮੁਸ਼ਕਲ ਨਹੀਂ ਹਨ। ਇੱਕ ਐਸਾ ਧਰਮ ਜਿਸ ਦਾ ਰੋਜ਼ਾਨਾ ਕਾਰ ਵਿਹਾਰ ਕਿਰਤ ਨਾਲ ਜੁੜਿਆ ਹੋਇਆ ਹੈ ਔਰ ਖਾਲਸੇ ਦੀ ਸਾਜਣਾ ਵਾਲਾ ਸਮਾਜ ਸਿਰਜਣ ਦਾ ਇੱਕ ਕ੍ਰਾਂਤੀਕਾਰੀ ਮਾਡਲ ਹੈ, ਤੇ ਇੱਕ ਐਸਾ ਧਰਮ ਜੋ ਸਰਬੱਤ ਦੇ ਭਲੇ 'ਚ ਯਕੀਨ ਰੱਖਦਾ ਹੈ। ਕਿਸੇ ਵੀ ਵਰਗ ਦੀ ਤਰੱਕੀ ਲਈ ਇਹ ਤਿੰਨੋਂ ਕਾਰਕ ਬੇਹੱਦ ਲੋੜੀਂਦੇ ਹਨ। ਕੀ ਸਾਨੂੰ ਪੰਜਾਬ ਜਾਂ ਹਿੰਦੁਸਤਾਨ ਦੀ ਆਬਾਦੀ ਵਿੱਚ ਸਿੱਖਾਂ ਦੇ ਅਨੁਪਾਤ 'ਚ ਆ ਰਹੀਆਂ ਤਬਦੀਲੀਆਂ ਬਾਰੇ ਚਿੰਤਾਜਨਕ ਹੋਣ ਦੀ ਲੋੜ ਹੈ? ਇਸ ਸਭ ਕਾਸੇ ਦਾ ਸਾਰੰਸ਼ ਇਹ ਹੈ ਕਿ ਸਾਨੂੰ ਇਸ ਬਾਰੇ ਬਹੁਤਾ ਉਤੇਜਿਤ ਜਾਂ ਅਲਾਰਮਿਸਟ ਨਹੀਂ ਹੋਣਾ ਚਾਹੀਦਾ, ਕਿਉਂਕਿ ਇਸ ਦਾ ਵੱਡਾ ਕਾਰਨ ਖੁਸ਼ਹਾਲੀ ਕਾਰਨ ਜਨਮ ਦਰ 'ਚ ਆ ਰਹੀ ਕਮੀ ਹੈ ਤੇ ਦੂਸਰਾ ਕਾਰਨ ਪ੍ਰਵਾਸ ਹੈ, ਤੇ ਦੋਵੇਂ ਹੀ ਕਾਰਨ ਬੜੇ ਹੀ ਕੁਦਰਤੀ ਹਨ। ਸਾਡੇ ਕਰਨ ਗੋਚਰਾ ਕੰਮ ਇਹ ਹੈ ਕਿ ਅਸੀਂ ਆਪਣੀਆਂ ਨੀਹਾਂ, ਲੀਹਾਂ, ਤਰਜੀਹਾਂ, ਜਿਨ੍ਹਾਂ ਦਾ ਬੁਨਿਆਦੀ ਅਕੀਦਾ ਕਿਰਤ, ਸਿੱਖਿਆ ਅਤੇ ਸਭੇ ਸਾਂਝੀਵਾਲ ਸਦਾਇਨ ਹੈ, ਉਸ ਨੂੰ ਨਾ ਸਿਰਫ ਬਰਕਰਾਰ ਰੱਖੀਏ ਬਲਕਿ ਲਗਾਤਾਰ ਨਵਿਆਉਂਦੇ ਵੀ ਰਹੀਏ। ਇਹੋ ਹੀ ਸਵੈ ਦੀ ਤਰੱਕੀ ਦਾ ਮੂਲ ਮੰਤਰ ਹੈ ਤੇ ਸਰਬੱਤ ਦੀ ਤਰੱਕੀ ਦਾ ਵੀ। ਬਹੁਤ ਬਹੁਤ ਧੰਨਵਾਦ।